ਇੱਕ ਚੀਜ਼ ਦੱਸੋ ਵੀਰੇ, ਜੋਤ ਵੀਰੇ ਨੂੰ ਪਹਿਲੀ ਵਾਰੀ ਕਦੋਂ ਮਿਲੇ?
ਬਚਪਨ ਦੇ ਵੀਰੇ ਦੋਸਤ।
ਮਤਲਬ ਇਹ ਗਲਤੀ ਬਚਪਨ 'ਚ ਹੀ ਹੋ ਗਈ।
ਗਲਤੀ ਬਚਪਨ 'ਚ ਹੀ ਹੋ ਗਈ ਇਹਦੀਆਂ ਤਾਂ। ਮੈਂ ਮਤਲਬ ਕਿੱਦਾਂ ਕਿੱਦਾਂ ਦੀਆਂ ਗੱਲਾਂ ਵਾ ਵੀ ਮੈਂ ਹੁਣ ਜੇ
ਨਹੀਂ ਆਉਣ ਦੋ ਭਾਜੀ, ਕੋਈ ਉਹ ਇਕੱਲਾ ਹੀ ਉਹ ਅੱਗੇ ਨਾ ਅਸੀਂ ਦੱਸਣ ਲੱਗਾ ਕਿ ਆਫ ਕੈਮਰਾ ਦੀ ਇੰਨੀ ਕੁ ਬੇਇੱਜ਼ਤੀ ਕਰਤੀ ਆ, ਇਹਦਾ ਵੱਸ ਨਹੀਂ ਚੱਲਿਆ।
ਹੁਣ ਗੱਲ
ਜੇ ਕਿਤੇ ਅੰਮ੍ਰਿਤਸਰ ਦੇ ਲਾਗੇ ਨੂੰ ਬੱਸ ਮਿਲਦੀ ਹੁੰਦੀ ਨਾ, ਆਟੋ ਫੜ ਕੇ ਚੱਲ ਜਾਣਾ ਸੀ।
ਇਹਨੇ ਜਿਹੜਾ ਪੈਂਦੇ ਸੱਟੇ, ਮੈਂ ਦੱਸ ਦੇਣਾ ਚਾਹੁੰਦਾ, ਜਿਹੜਾ ਇਹਨੇ ਪੈਂਦੇ ਸੱਟੇ ਮੁੱਛ ਵਾਲਾ ਡਾਇਲੋਗ ਸੁੱਟ ਲਿਆ ਨਾ, ਬਸ ਉਹੀ ਸੀ ਇਹਦਾ
ਇਹਨੂੰ ਇਹ ਬੈਠਾ ਦੂਰ ਆ। ਓਏ
ਉਹ ਗਲਤੀ ਕਰ ਲਈ ਇਹਨੇ।
ਫਸਟ ਐਂਡ ਲਾਸਟ। ਉਸ ਤੋਂ ਬਾਅਦ ਚ ਹੁਣ ਇਹਦਾ ਕੋਈ ਨਹੀਂ ਤੁਹਾਡੇ ਵੱਲੋਂ, ਇਹਦੇ ਵੱਲੋਂ ਵਾਰ ਆਉਣ ਲੱਗਾ, ਉਹ ਮੈਂ ਸੁਣਾਵਾਂਗਾ। ਇਹਦੀਆਂ ਵੀਰੇ ਕਈ ਗੱਲਾਂ ਨੇ।
ਹਾਂਜੀ, ਜੋਤ ਵੀਰ ਦੀ। ਹਾਂ,
ਮੈਂ ਸਕੂਲ ਚ ਆਇਆ ਨਵਾਂ ਨਵਾਂ, ਜਦੋਂ ਮੈਂ ਸਕੂਲ ਆਇਆ ਜੇ ਭਾ, ਤੁਸੀਂ ਵੀ ਧਿਆਨ ਨਾਲ ਸੁਣਨਾ,
ਤੁਸੀਂ ਵੀ ਧਿਆਨ ਦੇਣਾ।
ਠੀਕ ਆ।
ਮੈਨੂੰ ਲੱਗਦਾ ਵੀ ਇਹ ਕੱਟਿਆ ਜਾਊਗਾ ਉਦਾਂ ਤਾਂ, ਪਰ ਮੈਂ ਦੱਸ ਦੇਣੀ।
ਨਹੀਂ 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 ਕੱਢਦੇ
ਓਏ ਭਰਾਵਾ, ਉਹ ਨਾ ਸੀ, ਉਹ ਨਹੀਂ, ਉਹ ਨਹੀਂ,
ਇਹਨੂੰ ਯਾਰੀ ਦਾ।
ਉਹ ਨਹੀਂ, ਉਹ ਨਹੀਂ।
ਉਹ ਕਿਹੜਾ ਸੀ ਜਿਹੜਾ ਕੋਵਿਡ 'ਚ ਫੜਿਆ ਗਿਆ, ਯਾਰ ਨੂੰ ਆਵਾਜ਼ਾਂ ਮਾਰਦਾ ਸੀ?
ਨਹੀਂ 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 ਵੀਰੇ, ਮੈਂ ਦੱਸਾਂਗਾ, ਮੇਰਾ ਦੋਸਤ ਆ, ਮੈਂ ਕਾਹਤੋਂ ਨਾ ਦੱਸਾਂ ਵੀ
ਹਾਂ ਬਿਲਕੁਲ
ਚਲੋ ਠੀਕ ਹੈ, ਦੱਸ ਦੇ ਪਰ ਕੱਟ ਦਿਓ ਭਾਜੀ।
ਲੋਕੀ। ਹਾਂ, ਕੱਟ ਦਿਓ ਹੈ, ਇਹ ਕਹੋ ਬੀਪ ਬੂਪ ਜੀ ਲਾ ਦਿਓ, ਲੋਕੀ ਏਦਾਂ ਹੀ ਸਮਝ ਜਾਣ।
ਕੱਢ ਦਾਂਗੇ। ਹਾਂ, ਮਤਲਬ ਸਮਝ ਵੀ ਲੱਗ ਜੇ ਤੇ ਕਹੀਏ ਵੀ ਨਾ।
ਆਹੋ
ਹਾਂ
ਯਾਰ, ਗੱਲ ਹੈ ਨਹੀਂ ਉਦਾਂ, ਪਰ ਮੈਂ ਦੱਸਾਂਗਾ ਜ਼ਰੂਰ। ਵੀਰੇ, ਮੈਂ ਬਹਿੰਦਾ ਹੁੰਦਾ ਸੀ ਅਗਲੇ ਡੈਸਕ ਤੇ, ਇਹ ਬਹਿੰਦਾ ਹੁੰਦਾ ਸੀ ਮੇਰੇ ਤੋਂ ਤੀਜੇ ਕਿ ਚੌਥੇ ਡੈਸਕ ਤੇ, ਹਨਾ।
ਠੀਕ ਹੈ ਜੀ। ਹੂੰ
ਤੇ 6 ਕਿ 7 ਮਹੀਨੇ ਤਾਂ ਮੇਰੀ ਇਹਨਾਂ ਨਾਲ ਜੰਮੀ ਜੀ ਨਹੀਂ ਬਈ,
ਹੂੰ
ਨਵਾਂ ਨਵਾਂ ਆਇਆ ਸੀ ਨਾ ਭਾਜੀ, ਪਹਿਲਾਂ ਵੀ ਸੀ।
ਨਵਾਂ ਨਵਾਂ ਨਾ ਬੰਦਾ ਰਚਦਾ ਨਹੀਂ।
ਹੂੰ
ਮੈਂ ਆਇਆ ਸੀਗਾ ਪ੍ਰਾਈਵੇਟ ਸਕੂਲ ਚੋਂ ਤੇ ਇਹ ਸਰਕਾਰੀਆਂ ਵਾਲੇ ਸੀਗੇ।
ਹੂੰ
ਮੈਂ ਸਰਕਾਰੀ ਚ ਆਇਆ ਸੀ ਨਾ, ਕਿਉਂਕਿ ਮੈਂ ਪ੍ਰਾਈਵੇਟ ਚ ਚੱਲਿਆ ਹੀ ਨਹੀਂ ਬਈ। ਉਸ ਤੋਂ ਬਾਅਦ ਡੈਡੀ ਨੇ ਖਿਝ ਖਜੂ ਕੇ ਵੀ ਮੈਨੂੰ ਫਿਰ ਸਰਕਾਰੀ ਚ ਪਾਤਾ।
ਆ ਕੇ
ਹਾਂ ਹਾਂ, ਇਹਨਾਂ ਦੇ ਕੋਲ ਚਲੇ ਗਿਆ ਮੈਂ, ਇਹਨਾਂ ਕੋਲ ਗਿਆ ਮੈਂ।
ਸਾਡੇ ਵੱਲ ਘੱਲਤਾ।
ਫਿਰ ਮੈਂ ਕੱਲਾ ਕੱਲਾ ਬੰਦਾ ਪਛਾਣਿਆ, ਮੈਨੂੰ ਵਧੀਆ ਲੱਗਾ ਵੀ ਮੈਂ ਕਿਹਾ ਇਹ ਸਾਰੀ ਲੁੱਚਿਆਂ ਦੇ ਵਿੱਚੋਂ ਇੱਕ ਸਹੀ ਹੈ। ਮੈਂ
ਪਹਿਲਾ ਦੋਸਤ ਦੱਸ ਆਪਣਾ ਪਹਿਲਾ।
ਪਹਿਲਾਂ ਪੱਪੂ ਹੀ ਮੇਰਾ ਇੱਕ ਯਾਰ,
ਨਹੀਂ, ਦੂਜਾ ਗੋਲੂ।
ਯਾਰ ਯਾਰ ਤੁਹਾਡੇ ਸਾਰੇ ਖਤਰਨਾਕ ਆ।
ਗੋਲੂ।
ਗੋਲੂ ਇਹ ਐ ਲੱਗਦਾ ਸਾਰੇ ਰੇਹੜੀਆਂ ਵਾਲੇ ਹੁੰਦੇ ਆ।
ਸਕੂਲ ਚ ਮਿਡ ਡੇ ਮੀਲ ਮਿਲਦਾ ਤੇ
ਪੱਪੂ, ਹਾਂ, ਗੋਲੂ ਆਂਡਿਆਂ ਵਾਲਾ, ਪੱਪੂ ਗੋਲ ਗੱਪਿਆਂ
ਉਹ ਇਦਾਂ ਦੇ ਹੀ ਭਾਈ, ਸਾਰੇ ਇਦਾਂ ਦੇ ਹੀ।
ਗੋਲੂ ਵੀਰੇ, ਉਹ ਗੋਲੂ ਤੇਜੀ ਭਾਜੀ, ਤੁਸੀਂ ਸਰਕਾਰੀ ਚ ਪੜ੍ਹੇ ਕਿ ਪ੍ਰਾਈਵੇਟ?
ਵਾਲਾ। ਹਾਂਜੀ, ਮੈਂ ਸਰਕਾਰੀ ਪੜਿਆ ਵੀਰੇ।
ਸਰਕਾਰੀ ਪੜ੍ਹੇ, ਕਿਹੜੀ ਕਲਾਸ ਚ?
ਫੇਰ ਤਾਂ ਸਮਝਦੇ ਹੋਣੇ ਆ।
ਮੈਂ ਵੀ ਸੱਤਵੀਂ ਤੋਂ ਬਾਅਦ ਮੇਰਾ ਵੀ ਤੁਹਾਡੇ ਵਾਲਾ ਹਾਲ ਹੋਇਆ ਸੀ।
ਮਿਡ ਡੇ ਮੀਲ ਖਾਦਾ?
ਖਾਦਾ ਖਾਦਾ।
ਬਸ ਠੀਕ।
ਹੁਣ ਮੈਂ ਦੱਸਦਾ ਗੋਲੂ ਦੀ ਗੱਲ।
ਅੱਛਾ ਜੀ।
ਮਿਡ ਡੇ ਮੀਲ ਮਿਲਦਾ ਹੁੰਦਾ ਸੀ, ਪਲੇਟ ਹੁੰਦੀ ਸੀ ਉਹ ਸਿੱਧੀ ਗੋਲ ਜੀ, ਕੋਈ ਕੌਲੀਆਂ ਵਾਲਾ ਸਿਸਟਮ ਨਹੀਂ ਹੁੰਦਾ ਸੀ ਕਿ ਚਮਚਾ ਤੇ ਚਮਚਾ ਘਰੋਂ ਰੱਖਣਾ,
ਹੂੰ ਹੂੰ ਹੂੰ
ਰੱਖਣਾ।
ਪਲੇਟ ਸਕੂਲੋਂ ਮਿਲਣੀ ਹੈ।
ਹਾਂਜੀ।
ਰਣਜੀਤ ਸਿੰਘ ਗੋਲੂ ਮੇਰਾ ਪੱਕਾ ਯਾਰ, ਤੇ ਗੋਲੂ ਦੰਦ
ਹਾਂਜੀ ਹਾਂਜੀ।
ਇਹ ਵੇਂਦਾ ਵੀ ਉਹਨਾਂ ਹੁੰਦਾ ਸੀਗਾ,
ਗੋਲੂ ਦੀ ਗੁੱਟੀ ਗੱਬੇ।
ਹੂੰ
ਗੋਲੂ ਨੇ ਕਦੀ ਮਤਲਬ ਮੈਂ ਨਾ ਵੀ ਖੁਸ਼ਕੀ ਵਾਲੀ ਕਰੀਮ ਦੇ ਤਾਂ ਨੇੜੇ ਵੀ ਨਹੀਂ ਗਿਆ ਉਹ, ਵੀ ਇੰਨੀ ਇੰਨੀ ਖੁਸ਼ਕੀ ਉਹਦੇ ਹੱਥਾਂ ਨੂੰ ਪਈ ਹੋਣੀ। ਪਹਿਲਾ ਯਾਰ ਮੇਰਾ ਗੋਲੂ, ਤੇ ਮੈਨੂੰ ਪਤਾ ਹੀ ਨਹੀਂ ਵੀ ਗੋਲੂ ਦਾ ਵੈਰਾਈਟੀ ਹੈ ਉਸ ਕਲਾਸ ਦੀ ਜਿੰਨਾ ਮੈਂ ਬਹਿਣ ਦਿਆਂ। ਉਹ ਵੀ ਆਟੇ ਨਾਲ ਪਰੇਠਣ ਲੱਗ ਹੀ ਜਾਂਦਾ, ਉਹ ਸਾਲੇ ਮੇਰੀ ਵੀ ਬੇਇੱਜ਼ਤੀ ਕਰਨੀ ਸਾਰੇ ਜਣ
ਉਹਨਾਂ ਹੋਰ ਕੋਈ ਨਹੀਂ ਵੇਂਦਾ ਸੀ ਭਾਜੀ,
ਹੂੰ
ਰਲ ਕੇ। ਗੋਲੂ ਨੂੰ ਨਾ ਭਾਜੀ ਬੁੱਧਵਾਰ ਬਣਦੀ ਹੁੰਦੀ ਸੀ ਕੜੀ ਤੇ ਨਾਲ ਚੌਲ।
ਹੂੰ ਹੂੰ
ਗੋਲੂ ਨੇ ਚੌਲ ਪਵਾਉਣੇ ਐਨੇ ਤੇ ਕੜੀ ਪਵਾ ਲੈਣੀ ਐਨੀ, ਤੇ ਚੌਲ ਵਿੱਚ ਤੈਰਨੇ, ਤੇ ਗੋਲੂ ਨੇ ਆਣ ਕੇ ਐਂ ਬਹਿ ਜਾਣਾ ਆਹ ਡੈਸਕ ਗੱਬੇ ਤੇ ਦੋਵੇਂ ਪਾਸੇ ਲੱਤਾਂ ਕਰ ਲੈਣੀਆਂ।
ਹੂੰ ਹੂੰ
ਮੈਂ ਵੀ ਖਾਣੀ ਰੋਟੀ, ਮੈਂ ਚਮਚੇ ਨਾਲ ਖਾਣੀ।
ਉਹਦੇ ਨਾਲ ਹੀ।
ਗੋਲੂ ਨੇ ਮੁੱਠੀਆਂ ਵੱਟ ਵੱਟ ਕੇ ਨਾ ਵਿੱਚੋਂ ਕੜੀ ਨਿਚੋੜ ਨਿਚੋੜ ਕੇ ਆਲੂ ਲੱਡੂ ਬਣਾ ਬਣਾ ਕੇ।
ਫੇਰ ਵਿੱਚ
ਮੈਂ ਕਹਣਾ ਯਾਰ ਗੋਲੂ ਸਾਲਾ ਖਾਂਦਾ ਹੀ ਬੜਾ ਗੰਦੇ ਤਰੀਕੇ ਨਾਲ। ਮੈਂ ਗੋਲੂ ਤੋਂ ਹਟਿਆ ਤਾਂ ਹੀ ਨਾਲੋਂ ਬਹਿਣੋਂ।
ਅੱਛਾ।
ਮੈਂ ਕਿਹਾ ਯਾਰ ਗੋਲੂ ਵਾਰਾ ਨਹੀਂ ਖਾਂਦਾ।
ਹੂੰ
ਤੇ ਮੁੜ ਕੇ ਮੇਰਾ ਕਿਹਾ ਯਾਰ ਪੱਪੂ ਸੀ, ਉਹਦਾ ਨਾਮ ਵੀ ਪਰਮਜੀਤ, ਮੇਰਾ ਨਾਮ ਵੀ ਪਰਮਜੀਤ, ਉਹਦਾ ਨਾਮ ਸੀ ਪਰਮਜੀਤ ਪ੍ਰਸਾਦ, ਉਹ ਯੂਪੀ ਦਾ ਸੀ, ਮੇਰਾ ਨਾਂ ਸੀ ਪਰਮਜੀਤ ਸਿੰਘ, ਹਨਾ।
ਹੂੰ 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 ਹੂੰ
ਤੇ ਉਹਨੂੰ ਵੀ ਪੱਪੂ ਕਹਿਣਾ ਸਾਲੇ, ਮੈਨੂੰ ਵੀ ਪੱਪੂ ਪੱਪੂ ਕਹੀ ਜਾਣਾ। ਮੁੜ ਕੇ ਫਿਰ ਮੈਂ 6-7 ਮਹੀਨੇ ਲਾਏ ਆਪਣੀ ਐਲਗੋਰਿਦਮ ਨੂੰ ਸਹੀ ਕਰਨ ਲਈ ਵੀ ਮੈਂ ਵੀ ਤੁਹਾਡੇ ਵਰਗਾ ਬਦਮਾਸ਼ ਹੀ ਹਾਂ। ਤੇ ਫਿਰ ਵੀਰੇ ਮੈਨੂੰ ਜੋਤ ਭਾਜੀ ਉਹਨਾਂ 'ਚ ਸਾਰੇ 'ਚ ਵਧੀਆ ਲੱਗੇ, ਮੈਂ ਇਹਨਾਂ ਕੋਲ ਗਿਆ।
ਹੂੰ।
ਮੈਨੂੰ ਨਹੀਂ ਪਤਾ ਵੀ 100 ਲੁੱਚੀਆਂ ਵੇਖ ਕੇ ਵੀ
ਭਾਈ ਸਕੂਲ 'ਚ ਤੁਹਾਡਾ ਉਹ ਵੀ ਬੜਾ ਮਸ਼ਹੂਰ ਰਿਹਾ ਕਿੱਸਾ, ਤੁਸੀਂ ਟਿਊਸ਼ਨ ਬੜੀਆਂ ਰਖਾਈਆਂ ਟਿਊਸ਼ਨ ਵਾਲੀ ਮੈਡਮ ਤੋਂ ਸਿਲੇਬਸ ਦੇ ਚੱਕਰ 'ਚ।
ਹਾਂ ਹਾਂ ਹਾਂ, ਮੈਂ ਬਹੁਤ ਟਿਊਸ਼ਨਾਂ ਵੀਰੇ, ਤੁਹਾਨੂੰ ਕਿੱਥੋਂ ਪਤਾ
ਬਸ ਲਾ ਲਿਆ ਪਤਾ, ਇਹਨੇ ਦੱਸਿਆ ਜੀ,
ਯਾਰ?
ਮੈਂ ਨਹੀਂ ਦੱਸਿਆ।
ਤੈਨੂੰ ਅੱਛਾ, ਇਹਦੀ ਫਿਰ ਮੈਥ ਸ਼ੁਰੂ ਕਰ ਦੇਵਾਂ ਹੁਣੇ ਕਿ ਰੁਕ ਕੇ?
ਇਹਨੇ ਦੱਸਿਆ, ਕਹਿੰਦਾ ਭਾਈ ਸਿਲੇਬਸ ਲੈਣ ਦੇ, ਕੁਐਸਚਨ ਪੇਪਰ ਲੈਣ ਦੇ ਚੱਕਰ ਦੇ ਵਿੱਚ ਐਵੇਂ ਮੈਡਮ ਤੋਂ ਟਿਊਸ਼ਨਾਂ ਰਖਾ ਛੱਡਣੀਆਂ।
ਨਹੀਂ ਥੋੜਾ, ਹਾਂ ਇਹ ਗੱਲ ਤਾਂ ਹੈਗੀ ਆ ਭਾਜੀ।
ਹੈਗੀ ਇਹ ਗੱਲ ਸੱਚੀ ਆ, ਇਹਨੇ ਦੱਸੀ ਆ।
ਇਹਨੇ ਮੈਡਮ ਨੂੰ ਕਹਿਤਾ ਕਿ ਮੈਡਮ ਮੈਂ ਤੁਹਾਨੂੰ ਨਾ ਟਿਊਸ਼ਨਾਂ ਰਖਾ ਦਿੰਦਾ, ਤੇ ਰਖਵਾ ਵੀ ਦਿੱਤੀਆਂ, ਤੇ ਇੱਕੋ ਸ਼ਰਤ ਤੇ ਰਖਵਾਈਆਂ ਕਿ ਮੈਡਮ ਤੁਸੀਂ ਮੈਨੂੰ ਨਾ ਕੁਐਸਚਨ ਪੇਪਰ ਦੇ ਦੇਣਾ ਪਹਿਲਾਂ ਹੀ।
ਓਕੇ। ਹੂੰ
ਉਹ ਗੱਲ ਹੈਗੀ ਆ 11ਵੀਂ ਦੀ।
ਹੂੰ
ਵੈਸੇ ਚਲੋ ਹਾਸੇ ਨਾਲ ਹਾਸਾ ਵਾ, ਇਹ 'ਚ ਸੀਰੀਅਸ ਗੱਲ ਇਹ ਆ ਵੀ ਉੱਥੋਂ ਮੈਂ ਇੱਕ ਸਿੱਖ ਲਈ ਆ ਕਿ ਜਿਹੜਾ ਕਰਮਾ ਆ ਨਾ ਉਹ ਸੱਚਾ ਆ ਤੇ ਤੁਹਾਡੇ ਕਰਮ ਤੁਹਾਡੇ ਅੱਗੇ ਆ ਜਾਂਦੇ ਆ।
ਹੂੰ
ਹੁਣ ਉਹ ਕਿੱਦਾਂ ਮੈਂ ਤੁਹਾਨੂੰ ਡਿਫਾਈਨ ਕਰਦਾ। ਪਲੱਸ 1 ਦੇ ਵਿੱਚ ਤੇਜੀ ਵੀਰੇ ਆਪਾਂ ਨੂੰ ਕੈਮਿਸਟਰੀ, ਨਾਨ ਮੈਡੀਕਲ ਦੇ ਵਿੱਚ chemistry, math and non medical ਹੁੰਦਾ ਆ।
ਮੈਂ ਪੈਰ
ਤੇ ਉਹਦੇ ਵਿੱਚ ਨਾ ਕੈਮਿਸਟਰੀ ਵਾਲੀ ਮੈਡਮ ਸਾਡੀ ਸਰਕਾਰੀ ਨਹੀਂ ਸੀ ਹੁੰਦੀ, ਉਹ ਪ੍ਰਾਈਵੇਟ ਹੁੰਦੀ ਸੀ ਰਣਜੀਤ ਬਾਹਰੋਂ।
ਜੀ
ਹੂੰ
ਉਹ ਮੈਡਮ ਨੂੰ ਤਨਖਾਹ ਕਿਤੇ ਉਦੋਂ 4000 ਮਿਲਦੀ ਹੁੰਦੀ ਸੀ ਮਹੀਨੇ ਦੀ ਸਾਰੀ, 16 14 15 ਦੀ ਗੱਲ ਕਰੀਏ ਤੇ 3000 ਹੋਣੀ ਵੈਸੇ ਮੈਂ ਲੱਗਦਾ, ਹਾਂ 3000 ਹੱਦ।
3000
ਮੈਡਮ ਨੂੰ ਮੈਂ ਲਾਇਆ ਹਿਸਾਬ ਜਿਹਾ ਵੀ ਮੇਰੀ ਤਾਂ ਕੈਮਿਸਟਰੀ ਬੜੀ ਔਖੀ ਨਿਕਲਣੀ ਆ। ਮੈਂ ਮੈਥ ਤੇ ਫਿਜ਼ਿਕਸ ਵਾਲਾ ਸਿਸਟਮ ਲਾ ਲਿਆ ਸੀ ਤੇ ਕੈਮਿਸਟਰੀ ਦਾ ਔਖਾ ਹੋ ਗਿਆ ਮੇਰਾ।
ਹੂੰ
ਮੈਂ ਕਿਹਾ ਮੈਡਮ ਕਿੱਦਾਂ ਵੀ ਵਧੀਆ ਜੀ, ਮੈਂ ਚੋਕ ਜਿਹਾ ਪਾਉਣ ਗਿਆ, ਮੈਂ ਕਿਹਾ ਵੀ ਠੀਕ ਆ ਇੱਦਾਂ ਇੱਦਾਂ ਨਾ। ਮੈਡਮ ਕੁੜੀ ਹੋਈ ਸੀਗੀ ਹੈ ਨਾ ਇੱਕ, ਤੇ ਮੈਂ ਕਿਹਾ, ਕਹਿੰਦੀ ਟਿਊਸ਼ਨਾਂ ਤਾਂ ਕਰ ਰਹੀ ਹਾਂ ਮੈਂ ਪਰਮ, ਸੋਚ ਰਹੀ ਹਾਂ। ਮੈਂ ਕਿਹਾ ਕਰੋ ਕਰੋ, ਸੋਚਣਾ ਕਿਉਂ ਕਰੋ। ਮੈਂ ਕਿਹਾ ਮੈਂ ਲੈ ਕੇ ਆਉਣਾ ਬੱਚੇ। ਮੈਂ ਉਹਨਾਂ ਹਾਜੀ ਮਸਤਾਨ ਵਾਲੀ ਡੀਲ ਮਾਰੀ, ਮੈਂ ਕਿਹਾ ਆਪਾਂ ਲੈਣ ਦੇਣ ਵਾਲਾ ਕੰਮ ਕਰਨਾ ਵੀ ਤੁਸੀਂ ਮੈਨੂੰ ਪੇਪਰ, ਕੁਐਸਚਨ ਪੇਪਰ ਦੇ ਦੇਣਾ, ਮੈਂ ਤੁਹਾਨੂੰ ਬੱਚੇ ਦਵਾਉਣਾ, ਪਰ ਮੈਂ ਕਿਹਾ ਬੱਚਿਆਂ ਨੂੰ ਵੀ ਆਪਾਂ ਪਾਸ ਕਰਵਾਉਣਾ ਹੈ।
ਹੂੰ ਹੂੰ
ਕਹਿੰਦੀ ਚੱਲ ਠੀਕ ਆ। ਅਸੀਂ ਰੱਖੀ 1200 ਰੁਪਈਆ ਫੀਸ, 1200 ਕੀ 1000 ਰੁਪਈਆ ਫੀਸ,
ਹੂੰ
ਜਿੰਨੀ ਕੀ ਹੁੰਦੀ ਸੀ ਉਦੋਂ।
ਹਾਂ ਇੱਕ ਸਬਜੈਕਟ ਦੀ। ਤੇ ਵੀਰੇ ਮੈਂ ਉਹਨੂੰ ਦਿੱਤੇ ਹੋਣੇ ਆ ਕੋਈ 14 ਤੋਂ 15 ਬੱਚੇ।
ਹੂੰ।
ਮੈਂ ਮੈਡਮ ਦਾ 15,000 ਰੁਪਈਆ
ਤੇ ਬਣ ਗਿਆ।
ਸਿੱਧਾ ਤਿੰਨ ਮਤਲਬ 4-5 ਗੁਣਾ ਪੈਸੇ ਵਧਾਤੇ ਉਹਦੇ।
5 ਗੁਣਾ ਪੈਸੇ ਵਧਾਤੇ।
ਕਿਆ ਬਾਤ।
ਮੈਡਮ ਨੂੰ ਟਿਊਸ਼ਨ ਰਖਵਾਤੇ ਨਿਆਣੇ, ਤੇ ਬੱਚਿਆਂ ਨੂੰ ਮੈਂ ਇਹ ਕਿਹਾ ਵੀ ਤੁਹਾਨੂੰ ਮੈਂ ਪਾਸ ਕਰਵਾ ਦੂੰਗਾ।
ਹੂੰ
ਮੈਂ ਦੋਨੇ ਬੰਨੇ ਵਿਚੋਲਾ ਬਣ ਗਿਆ ਸਿਰਫ ਆਪਣੇ ਆਪ ਨੂੰ ਪਾਸ ਕਰਵਾਉਣ ਲਈ। ਮੈਂ ਰਖਵਾਤੇ ਇਹ ਵੋ। ਵੀਰੇ 6 ਮਹੀਨਿਆਂ ਬਾਅਦ ਸਤੰਬਰ 'ਚ ਪੇਪਰ ਹੁੰਦੇ ਆ, ਸਤੰਬਰ ਦਾ ਕੁਐਸਚਨ ਪੇਪਰ ਮੇਰੇ ਕੋਲ ਆ ਗਿਆ। ਤੇ ਮੈਂ ਸਾਰਿਆਂ ਨੂੰ ਮੈਂ ਕਿਹਾ ਲਓ, ਮੈਂ ਦੱਸੇ ਸਿਰਫ 5-5 ਨੰਬਰ ਵਾਲੀ। ਆਪ ਮੈਂ ਆਪਣੇ ਜਿਗਰੀ ਯਾਰ ਨੂੰ ਜਿਹਨੇ ਟਿਊਸ਼ਨ ਵੀ ਨਹੀਂ ਰੱਖੀ ਹੁੰਦੀ, ਉਹਨੂੰ ਮੈਂ 2-2 ਵਾਲੇ ਵੀ ਦੱਸੇ। ਮੈਂ ਕਿਹਾ 2-2 ਵਾਲੇ ਆ, 5 ਆ, 3-3 ਵਾਲੇ, 4-4 ਵਾਲੇ ਆ, 5-5 ਵਾਲੇ ਆ, 10 ਵਾਲੇ।
ਹੂੰ
ਉਹਨਾਂ ਨੂੰ ਮੈਂ ਬਾਕੀਆਂ ਨੂੰ ਪਾਸ ਹੋਣ ਜੋਗੇ ਦੱਸੇ ਵੀ ਤੁਸੀਂ ਪਾਸ ਕਰਵਾਉਣ ਦੀ ਗੱਲ ਹੋਈ ਸੀ, ਐਕਸੀਲੈਂਟ ਨਹੀਂ ਐਕਸੀਲੈਂਟ। ਮੈਂ ਕਿਹਾ ਮੈਂ ਆਊਂਗਾ।
ਹੂੰ।
ਵੀਰੇ ਪੂਰੀ ਕਲਾਸ ਫੇਲ, ਮੇਰੇ ਉਹ ਸੱਜਣ ਬਸ ਪਾਸ ਤੇ ਮੈਨੂੰ 50 ਚੋਂ 47 ਨੰਬਰ।
ਹੂੰ। ਕੀ ਬਾਤ ਹੈ।
ਉਹ ਪ੍ਰਿੰਸੀਪਲ ਕੋਲ ਚਲ ਗਏ, ਕਹਿੰਦੇ ਸਾਨੂੰ ਫੇਲ ਹੋਇਆ ਤਾਂ ਕੋਈ ਦੁੱਖ ਨਹੀਂ, ਇਹ ਪਾਸ ਕਿੱਦਾਂ ਹੋ ਗਿਆ?
ਇਹ ਕਿ ਪਾਸ
ਪਾਸ ਹੋ ਜਾਂਦਾ ਕੋਈ ਨਹੀਂ, 47 ਕਿੱਦਾਂ ਲੈ ਗਿਆ ਕਹਿੰਦੇ।
47 ਕਿੱਦਾਂ ਆਏ ਆ?
ਸਤੰਬਰ ਲੰਘ ਗਿਆ, ਮੈਡਮ ਕਹਿੰਦੀ ਵੀ ਪੰਮੇ ਔਖਾ ਆ ਗਿਆ ਮਾਰਚ।
ਹੂੰ ਹੂੰ
ਮਾਰਚ ਚ ਆ ਕੇ ਮੈਡਮ ਥੋੜੀ ਜਿਹੀ ਬਦਲ ਗਈ, ਕਹਿੰਦੀ ਵੀ ਪੰਮੇ ਔਖਾ ਵੀ ਪਿਛਲੀ ਵਾਰੀ ਬਹੁਤ ਵਿਵਾਦ ਹੋਇਆ, ਐਤਕੀ ਮੈਂ ਤੈਨੂੰ ਐਕਸੀਲੈਂਟ ਨਹੀਂ ਕਰ ਸਕਦੀ, ਪਾਸ ਕਰਵਾ ਦੂੰਗੀ।
ਹੂੰ ਹੂੰ
ਮੈਂ ਕਿਹਾ ਡਨ, ਮੈਂ ਆਪਾਂ ਵੀ ਲਾਲਚੀ ਨਹੀਂ ਹੈਗੇ, ਮੈਂ ਕਿਹਾ ਪਾਸ ਕਰਵਾ ਦੀ। ਭਾਈ ਉਹਨੇ ਮੈਨੂੰ ਸਿਰਫ ਉਦੋਂ ਫਿਰ ਮੈਨੂੰ ਉਹਨੇ ਕੁਐਸਚਨ ਦੱਸੇ ਕਿ ਆਹ 10-10 ਵਾਲੇ ਹੋਣਗੇ, ਆਹ 5-5 ਵਾਲੇ ਹੋਣਗੇ ਤੇ ਆਹ 2-2 ਵਾਲੇ 2-3 ਉਹ ਦੱਸ ਦੇ। ਮੈਂ ਕਿਹਾ ਓਕੇ। ਮੈਂ ਸਾਲੇ ਉਹ ਵੀ ਨਹੀਂ ਯਾਦ ਕਰਕੇ ਗਿਆ, ਮੈਂ ਆਪਣੇ ਅਗਲੇ ਵਾਲੇ ਨੂੰ ਯਾਦ ਕਰਵਾਏ।
ਹੂੰ ਹੂੰ
ਮੈਂ ਕਿਹਾ ਤੈਨੂੰ ਪਾਸ ਕਰਵਾਉਂਗਾ, ਪਰ ਮੈਂ ਕਿਹਾ ਤੂੰ ਯਾਦ ਕਰ ਲੈ। ਉਹਨੇ ਵੀ ਟਿਊਸ਼ਨ ਨਹੀਂ ਰੱਖੀ ਹੁੰਦੀ।
ਹੂੰ।
ਮੈਂ ਤੂੰ ਯਾਦ ਕਰ ਲੈ, ਮੈਂ ਤੇਰੇ ਤੋਂ ਚੇਪਣੇ ਹੀ ਆ। ਮੈਂ ਕਿਹਾ ਇੰਨੀ ਸਰਦਰਦੀ ਨਹੀਂ ਲੈਣੀ ਵੀ ਹੁਣ ਮੈਂ ਸਾਲੀ ਕੈਮਿਸਟਰੀ ਯਾਦ ਵੀ ਕਰੀ ਜਾਵਾਂ। ਉਹਨੇ ਕਰ ਲਏ ਵੀਰੇ, ਮੈਂ ਪਾਸ ਹੋ ਗਿਆ। ਉਦੋਂ ਵੀ ਬੜਾ ਕਲਾਸ ਨੂੰ ਦੁੱਖ ਲੱਗਾ। ਉਦੋਂ ਚਲੋ ਸਾਰੀ ਕਲਾਸ ਪਾਸ ਹੋਈ ਕਿਉਂਕਿ ਪਲੱਸ 2 'ਚ ਜਾਣਾ ਸੀ ਵੀਰੇ। ਉਸ ਤੋਂ ਬਾਅਦ ਵਿੱਚ ਪਲੱਸ 2 'ਚ ਮੈਡਮ ਹਟ ਗਈ, ਮੇਰਾ ਬੋਰਡ ਦੀ ਕਲਾਸ ਆ ਗਈ। ਮੈਂ ਕਿਹਾ ਯਾਰ ਤਾਂ ਬੜਾ ਔਖਾ।
ਮੌਕਾ
ਸਰਕਾਰੀ ਮਾਸਟਰ ਆ ਗਿਆ, ਉਹ ਅਜੇ ਤੱਕ ਵੀ ਉੱਥੇ ਹੀ ਆ ਸਕੂਲ 'ਚ। ਆਪਣਾ ਮਾਸਟਰ ਆ ਗਿਆ ਕਿ ਮੈਂ ਕਿਹਾ ਹੁਣ ਚੱਲ ਇਹਨੂੰ ਚੋਗ ਜਿਹਾ ਪਾਉਂਦੇ ਆ। ਮਾਸਟਰ ਆਇਆ ਸੀ ਨਵਾਂ ਹੀ ਅਜੇ, ਟੀਟੀ ਕੀ ਹੁੰਦੀ ਆ ਉਹ ਕਰਕੇ, ETT ਕਰਕੇ ਹਨਾ,
ITT ਕੀ ਹੁੰਦੀ ਆ?
ਟੀਚਰ ਵਾਲੀ ਜਿਹੜੀ ਹੁੰਦੀ ਆ ਉਹ।
ਚਲੋ ਜਿਹੜੀ ਵੀ ਹੁੰਦੀ ਆ, ITI ਜੀ।
ਆਹੋ
ਚੱਲ
ਹਾਂ, ਉਹੀ
ITI।
ਇੱਥੋਂ ਆਪਣੀ ਐਜੂਕੇਸ਼ਨ ਦਾ ਪਤਾ ਲੱਗਦਾ ਆਪਾਂ ਕਿੱਥੇ ਪੜ੍ਹੇ
TTC ਤੇ ਕੋਈ ਕਰਕੇ।
ਆਪਾਂ ਕਿੱਥੇ ਆ? ਹਾਂ, ਪਰ ਆਪਾਂ ਬਹੁਤ ਚੰਗੇ ਆ, ਬਹੁਤ ਖੁਸ਼ ਆ ਵੀਰੇ।
ਆ। ਚਲੋ ਬਹੁਤ ਵਧੀਆ, ਹਾਂ ਖੁਸ਼ ਆ।
ਉਹ ਆ ਗਿਆ, ਮੈਂ ਉਹਨਾਂ ਨੂੰ ਸਾਂਝਦਾਰੀ ਜੀ ਪਾਈ। ਉਹ ਕਹਿੰਦਾ ਪੰਮੇ ਯਾਰ ਸੇਬ ਖਾਣੇ ਸੇਬ।
ਹੂੰ ਹਾਂ।
ਸਰ ਮੈਂ ਲਿਆ ਕੇ ਦਿੰਦਾ। ਭਾਈ ਮੈਂ ਅਗਲੇ ਦਿਨ ਤੜਕੇ ਮਕਸੂਦਾ ਮੰਡੀ ਪਹੁੰਚ ਗਿਆ।
ਜਲੰਧਰ।
ਹਾਂ, ਮੈਂ ਸੇਬਾਂ ਦੀ ਪੇਟੀ ਚੱਕੀ, ਇਹਦਾ ਫੋਨ ਆ ਗਿਆ, ਕਹਿੰਦਾ ਅਨਾਰ ਹੈਗੇ ਅਨਾਰ?
ਹਾਂ
ਮੈਂ ਕਿਹਾ ਸਾਲੇ ਪੈਸੇ ਤਾਂ ਮੈਂ ਸੇਬਾਂ ਜੋਗੇ ਲੈ ਕੇ ਆਇਆ।
ਹਾਂ।
ਮੈਂ ਇਹਦੇ ਨਾਲ ਯਾਰ ਹੁੰਦਾ ਸੀ ਮੇਰਾ ਪੱਕਾ ਬੇਲੀ, ਉਹ ਕਹਿੰਦਾ ਵੀ ਚੱਕ ਨਾ ਅਨਾਰ ਵੀ, ਉਹ ਵੀ ਵਿਚਾਰੇ ਨੂੰ ਐਂ ਜੱਸੇ ਨੂੰ ਵੀ ਚੱਲ ਮੈਂ ਵੀ ਪਾਸ ਹੋ ਜਾਊਂਗਾ।
ਕਿ ਚੱਲ ਮੇਰਾ ਵੀ ਨਾਲ ਮਾੜਾ ਜਿਹਾ ਅੱਧਾ ਹਿੱਸਾ ਪਾਈ ਲੈਣਾ, ਨਾਰਾ ਮੇਰੇ, ਨਾਰਾ ਦੀ ਸੇਵਾ ਮੇਰੇ ਵੱਲੋਂ ਪਾ ਲਓ।
ਕਹਿੰਦਾ ਨਾਰਾਂ ਦੇ ਮੈਂ ਕਰ ਦਿੰਦਾ, ਤੂੰ ਉਹਦੇ ਕਰਦੇ। ਉਹ ਦੂਜੇ ਤੇ ਜਦੋਂ ਮੈਨੂੰ ਫੇਰ ਫੋਨ ਆਇਆ ਵੀ ਮੰਡੀ 'ਚ ਤਾਂ ਖਲੋਤਾ ਹੀ ਆ, ਵੀ ਕਹਿੰਦਾ ਨਾਸ਼ਪਾਤੀ ਨਾਸ਼ਪਾਤੀ। ਮੈਂ ਨਹੀਂ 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 ਨਹੀਂ, ਅਸੀਂ ਤਾਂ ਮੈਂ ਕਿਹਾ ਇੱਥੇ ਸਰਬ ਸਿਨੇਮੇ ਕੋ ਆ ਗਏ ਆ।
ਆ ਗਏ ਆ।
ਮੈਂ ਕਿਹਾ ਇੰਨਾ ਨਹੀਂ ਸਰਨਾ ਵੀਰੇ।
ਹਾਂ,
ਫਿਰ ਸਤੰਬਰ ਦੇ ਵਿੱਚ ਪਾਸ ਕਰਾਇਆ ਉਸ ਟੀਚਰ ਨੇ ਮੈਨੂੰ, ਵੀ ਮੈਂ ਕੁਐਸਚਨ ਪੇਪਰ ਨਹੀਂ ਉਹਨੇ ਮੈਨੂੰ ਦਿੱਤਾ ਸੀ ਤੇ ਉਹਨੇ ਮੈਨੂੰ ਦਿੱਤੇ ਕੁਐਸਚਨ, ਤੇ ਮੈਂ ਨੋਟ ਕੀਤੇ ਤੇ ਸਾਰੀ ਕਲਾਸ ਨੂੰ ਐ ਵੀ ਇੱਕੋ ਸਾਲੇ ਕੋਲ ਫੇਕ ਕੁਐਸਚਨ ਹੈਗੇ ਆ।
ਕੀ ਬਾਤ ਹੈ। ਹੂੰ ਹੂੰ
ਤੇ ਪੂਰੀ ਕਲਾਸ ਸ਼ਾਮ ਨੂੰ 5-6 ਵਜੇ ਨਾ, ਜਦੋਂ ਅਗਲੇ ਦਿਨ ਪੇਪਰ ਸੀ, ਤਾਂ ਮੇਰੇ ਘਰੇ ਪਹੁੰਚੀ ਵੀ ਦੱਸ ਯਾਰ ਜਿੰਨੀ ਕੁ ਹੈਲਪ ਹੋਈ ਕੀਤੀ ਸੱਜਣਾ ਮਿੱਤਰਾਂ ਦੀ।
ਹੂੰ ਹੂੰ
ਫਿਰ ਆ ਗਈ ਪਲੱਸ 2 ਬੋਰਡ, ਜਿੱਥੋਂ ਮੈਂ ਆਣ ਕੇ ਫੇਲ ਹੋ ਗਿਆ।
ਹੂੰ
ਇਹ ਮੇਰੇ ਕਰਮ ਸੀ ਵੀ ਸਾਰੀ ਕਲਾਸ ਪਾਸ ਹੋਈ ਤੇ ਮੈਂ ਇਕੱਲਾ ਫੇਲ। ਇਹ ਜਦੋਂ ਚਲੋ ਆਪਾਂ ਨੂੰ ਕਈ ਆਪਣੇ ਸੱਜਣ ਮਿੱਤਰ ਵੇਖਦੇ ਆ ਵੀ ਸਕੂਲ ਵਾਲੇ ਬੱਚੇ ਵੀ ਵੇਖਦੇ ਆ ਹਨਾ, ਤੇ ਮੈਂ ਮਤਲਬ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਠੀਕ ਹੈ ਸ਼ਰਾਰਤਾਂ ਇਹ ਵੋ, ਇਹ ਉਸ ਸਮੇਂ 'ਚ ਅੱਜ ਕਮੇਡੀ ਆ, ਉਸ ਸਮੇਂ ਬਹੁਤ ਸੀਰੀਅਸਨੈਸ ਚੱਲ ਰਹੀ ਸੀ, ਕਿਉਂਕਿ ਉਸ ਵੇਲੇ ਫੀਲਡ ਤੇ ਉਤਰੇ ਹੋਇਆ ਸੀ ਵੀ ਸੇਬ ਪ੍ਰੋਵਾਈਡ ਕਰਵਾਉਣੇ ਆ।
ਹੂੰ। ਬਿਲਕੁਲ। ਹੂੰ
ਸੇਬ ਸੂਪ ਮੈਂ ਲੈ ਆਇਆ ਰਣਜੀਤ,
ਹੂੰ
ਹਾਂਜੀ ਹਾਂਜੀ।
ਮੈਂ ਤੇ ਜੀ ਵੀਰੇ ਸੇਬ ਸੂਪ ਲੈ ਆਂਦੇ।
ਹੂੰ ਹੂੰ
ਮੈਂ ਕਿਹਾ ਸਰ 2 ਵਜੇ ਸ਼ਾਮੀ ਛੁੱਟੀ ਹੋਣੀ ਸੀ ਜਦੋਂ, 3 ਵਜੇ ਸਿਆਲਾਂ ਦੇ ਦਿਨ। ਮੈਂ ਸਰ ਆਹ ਸੇਬ ਸੂਪ ਸਾਰਾ ਕੁਛ ਰੈਡੀ ਆ, ਦੱਸੋ ਰੱਖਣੇ ਕਿੱਥੇ ਆ, ਅੰਦਰ ਹੀ ਲੈ ਆਵਾਂ।
ਹੂੰ
ਮੈਂ ਕਿਹਾ ਮੈਂ ਵਰਦੀ 'ਚ ਗਿਆ ਸੀ, ਮੈਂ ਬੰਕ ਮਾਰ ਕੇ ਗਿਆ ਸੀ ਸਕੂਲੋਂ।
ਹੂੰ
ਕਹਿੰਦਾ ਐਂ ਕਰ, ਸੇਬ ਅੱਧੇ ਕੱਢ ਕੇ ਜੁਦੇ ਕਰ ਲਾ, ਅੱਧੇ ਕਹਿੰਦਾ ਮੈਥ ਵਾਲੀ ਮੈਡਮ ਦੇ ਮੋਹਰੇ ਰੱਖ ਦੇ, ਉਹ ਸਕੂਟਰੀ ਦੇ ਮੋਹਰੇ ਰੱਖ ਜਾ।
ਹੂੰ
ਮੈਂ ਕਿਹਾ ਸਾਲਾ ਇਹ ਤਾਂ ਆਪਣੀਆਂ ਇਸ਼ਕ ਮਸ਼ਕੀਆਂ ਕਰਨ ਦੇ ਆ ਭਰਾਵਾ।
ਆਪਣੀ ਹਿਸਾਬ ਦਾ ਲਓ।
ਮੈਂ ਮਤਲਬ ਇੱਥੇ ਤੱਕ ਸਰਦਾ ਸਾਰਿਆ ਵੀ ਚਲੋ ਉਹਨੇ ਵੀ ਮੇਰੀ ਨਹੀਂ ਰੱਖੀ, ਫਿਰ ਹਨਾ ਵੀ ਉਹਨੇ ਕੀਤਾ।
ਹੂੰ
ਬੋਰਡ ਵਿੱਚ ਵੀ ਵੀਰੇ ਮੈਂ ਪਾਸ ਹੋ ਗਿਆ ਸੀ।
ਹੂੰ
ਮੈਂ ਇੱਥੇ ਤੱਕ ਜਦ ਕੋਸ਼ਿਸ਼ ਕਰ ਲਈ ਸੀ ਤੇ ਬੋਰਡ 'ਚ ਮੈਂ ਕਿੱਦਾਂ ਰਹਿ ਜਾਂਦਾ। ਬੋਰਡ 'ਚ ਵੀ ਮੈਂ ਪਾਸ ਹੋ ਗਿਆ ਸੀ। ਉੱਥੇ ਮੈਂ ਮਾਰਿਆ ਇੱਦਾਂ ਗਿਆ ਵੀ ਮੇਰਾ ਯਾਰ ਹੀ ਜੱਸਾ, ਮੈਨੂੰ ਉਹਦੀ ਬੜੀ ਫਿਕਰ ਵੀ ਇਹ ਨਾ ਫੇਲ ਹੋ ਜੇ, ਤੇ ਉਹ ਪਿੱਛੇ ਬਹਿੰਦਾ ਹੁੰਦਾ ਸੀ। ਆਹ ਮੇਰਾ ਡੈਸਕ ਆ ਤੇ ਉਹਦਾ ਆ ਗਿਆ ਬਿਲਕੁਲ ਲਾਸਟ ਵਾਲਾ।
ਹੂੰ ਹੂੰ।
ਤੇ ਉਹ ਮੇਰੇ ਤੋਂ ਉੱਠ ਉੱਠ ਕੇ ਪੇਪਰ ਕਰੀ ਜਾਵੇ ਤੇ ਮੈਂ ਉਹਨੂੰ ਕਰਾਉਂਦਾ ਰਹਿ ਗਿਆ। ਜਿੱਦਣ ਰਿਜ਼ਲਟ ਆਇਆ, ਪਹਿਲਾਂ ਮੈਂ ਉਹਦਾ ਦੇਖਿਆ, ਉਹ ਪਾਸ ਤੇ ਫਿਰ ਮੈਂ ਫੇਲ।
ਉਹ
ਹਾਂ, ਜਿਹਨੂੰ
ਅੱਛਾ, ਜਿਹਨੂੰ ਨਕਲ ਮਰਾਈ ਉਹ ਪਾਸ ਹੋ ਗਿਆ।
ਉਹ ਪਾਸ।
ਨਕਲ ਮਰਾਈ ਉਹ ਪਾਸ। ਹਾਂ,
ਏਡੀ ਮਾੜੀ ਵੀ ਨਾ ਹੋਵੇ ਕਿਸੇ ਨਾਲ।
ਫਿਰ ਵੀਰੇ ਉਹਦੀ ਕੀ ਹੁੰਦੀ ਆ ਆਪਾਂ ਕੰਪਾਰਟਮੈਂਟ।
ਕੰਪਾਰਟਮੈਂਟ ਆ।
ਕੰਪਾਰਟਮੈਂਟ ਮੈਂ ਭਰਨ ਗਿਆ ਤੇ ਇੱਕ ਦਿਨ ਪਹਿਲਾਂ ਕਲੋਜ਼ ਹੋ ਗਈ ਸੀ ਵਿੰਡੋ, ਵੀ ਨਹੀਂ ਭਰ ਸਕਦੇ।
ਹੂੰ
ਉੱਥੇ ਵੀ ਮਾੜੀ ਕਿਸਮਤ।
ਹਾਂ, ਫਿਰ ਕਈ ਲੋਕੀ ਮੈਨੂੰ ਸਵਾਲ ਕਰਦੇ ਆ ਵੀ ਉਹ ਵੀ ਕਲੀਅਰ ਕਰਦਾ ਵੀ ਕਈ ਕਹਿੰਦੇ ਵੀ ਜੌਬ ਤੂੰ ਕਰਦਾ ਤੇ ਫਿਰ ਪਲੱਸ 2 ਦਾ ਤੂੰ ਫੇਲ ਹੋ ਗਿਆ ਇਹ ਉਹ। ਤਾਂ ਮੈਂ ITI ਵੀ ਕੀਤੀ ਹੋਈ ਸੀ ਉਸ ਤੋਂ ਪਹਿਲਾਂ, ਤਾਂ ਮੈਂ 10th plus ITI ਦੇ ਬੇਸ 'ਤੇ ਜੌਬ ਕਰਦਾ ਪਿਆ।
ਹੂੰ, ਸਹੀ ਹੈ।